ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਉੱਨੀ ਤੋਂ ਤੇਈ ਸਤੰਬਰ ਤੱਕ faridkot ਦੇ ਵਿੱਚ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤਾਂ ਅੱਜ ਦੇ ਦਿਨ ਵਿਰਾਸਤੀ ਕਾਫਲਾ ਕੱਢਿਆ ਜਾਂਦਾ। ਇਹਦੇ ਵਿੱਚ ਇੱਕ ਵਿਲੱਖਣ ਗੱਲ ਇਹ ਹੈ ਵੀ ਇਹ ਜਿੰਨੀਆਂ ਵੀ ਡਰੈਸਾਂ ਵਿਰਾਸਤੀ ਕਾਫਲੇ ਦੇ ਵਿੱਚ ਬੱਚੇ ਪਾ ਕੇ ਆਉਂਦੇ ਆ, ਉਹ faridkot ਦੇ ਰਾਜੇ ਦੀ ਹੱਟੀ ਦੇ ਇੱਕ ਜੋ ਓਨਰ ਹੈ ਉਹਨਾਂ ਵੱਲੋਂ ਇਹ ਦਿੱਤੀਆਂ ਜਾਂਦੀਆਂ। ਮੈਂ ਚਾਹੁੰਦੇ ਹੋ ਭੈਣ ਜੀ, ਇਹ ਡਰੈਸਾਂ ਸਾਰੀਆਂ ਤੁਹਾਡੇ ਵੱਲੋਂ ਦਿੱਤੀਆਂ ਜਾਂਦੀਆਂ?
ਹਾਂਜੀ, ਇਹ ਮੇਰੇ ਵੱਲੋਂ ਸਾਰੀਆਂ ਦਿੱਤੀਆਂ ਜਾਂਦੀਆਂ ਨੇ। ਮੈਨੂੰ ਇਹਨਾਂ ਚੀਜ਼ਾਂ ਦਾ ਸ਼ੌਂਕ ਸੀ ਕੰਮ ਕਰਨ ਦਾ, ਤਾਂ ਜੋ ਤੁਸੀਂ ਦੇਖ ਰਹੇ ਹੋ ਸਭ ਤਰ੍ਹਾਂ ਦੀਆਂ ਡਰੈਸਿਸ ਮੇਰੀ ਸ਼ੋਪ ਰਾਜੇ ਦੀ ਹੱਟੀ ਤੋਂ ਮਿਲਣਗੀਆਂ।
ਜਿਹੜੀਆਂ ਡਰੈਸਾਂ ਇਹ ਕਿੱਥੋਂ ਪਰ ਬਣ ਕੇ ਤਿਆਰ ਹੁੰਦੀਆਂ? ਕੁਝ ਟਾਈਮ ਪਹਿਲਾਂ ਦਿੱਤੀਆਂ ਜਾਂਦੀਆਂ ਡਰੈਸਾਂ ਇਹ?
ਹਾਂਜੀ, ਅਸੀਂ ਸਕੂਲਾਂ ਤੋਂ ਆਰਡਰ ਲੈਂਦੇ ਹਾਂ ਜੀ। ਕਾਫੀ ਹੱਦ ਤੱਕ ਸਟਾਕ ਸਾਡੇ ਅੰਦਰ ਹੁੰਦਾ। ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੀਆਂ ਮਿਲਾ ਕੇ ਤਕਰੀਬਨ ਦਸ ਹਜ਼ਾਰ ਪਲੱਸ ਡਰੈਸਾਂ ਦਾ ਸਟਾਕ ਅੰਦਰ ਹੁੰਦਾ ਸਾਡੇ। ਕਿਸੇ ਵੀ ਸਟੇਟ ਦੀ ਡਰੈਸ ਲਓ, ਜਿਹੜੀ ਸਟੇਟ ਦੀ ਡਰੈਸ ਲਓ, ਉਸੇ ਸਟੇਟ ਦੀ ਮੈਚਿੰਗ ਜਿਊਲਰੀ ਨਾਲ ਦਿੰਦੇ ਆ, ਜਿੰਨੀ ਮਰਜ਼ੀ ਕੁਆਂਟੀਟੀ ਲਓ। ਆਸ-ਪਾਸ ਤਕਰੀਬਨ ਤਕਰੀਬਨ ਪੰਜਾਹ ਸੱਠ ਕਿਲੋਮੀਟਰ ਦੇ ਏਰੀਏ ਵਿੱਚ ਸਕੂਲਾਂ ਦੀ ਪਹਿਲੀ ਚੁਆਇਸ ਰਾਜੇ ਦੀ ਹੱਟੀ ਹੈ ਜੀ। ਐਨੂਅਲ ਫੰਕਸ਼ਨ ਜ਼ਿਆਦਾਤਰ ਸਕੂਲ ਸਾਡੇ ਕੋਲੋਂ ਡੇਟ ਲੈ ਕੇ ਰੱਖਦੇ ਆ ਵੀ ਜਦੋਂ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾ ਸਕੀਏ। ਸਾਡਾ ਮਤਲਬ ਇਹ ਜਿਹੜਾ ਪ੍ਰੋਫੈਸ਼ਨ ਆ, ਇਹ ਸਾਡਾ ਬਿਜ਼ਨਸ ਨਹੀਂ, ਸਾਡੀ ਹੌਬੀ ਹੈ। ਅਸੀਂ ਇਸ ਕਰਕੇ ਜ਼ਿਆਦਾ ਇਹਦੇ ਅੰਦਰ ਤੱਕ ਜਾ ਰਹੇ ਹਾਂ। ਅਦਰਵਾਈਜ਼ ਬਿਜ਼ਨਸ ਹੋਵੇ ਤੇ ਆਪਾਂ ਇਸ ਨੂੰ ਬਿਜ਼ਨਸ ਤਰੀਕੇ ਨਾਲ ਚੱਲੀਏ, ਪਰ ਇਹ ਸਾਡਾ ਸ਼ੌਂਕ ਹੈ, ਅਸੀਂ ਇੱਥੇ ਫਿਰ ਪੂਰੀ ਦਿਲ ਜਾਨ ਲਗਾਉਂਦੇ ਹਾਂ।
ਹਰ ਸਾਲ ਦੀ ਤਰ੍ਹਾਂ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਉੱਨੀ ਤੋਂ ਤੇਈ ਸਤੰਬਰ ਤੱਕ faridkot ਦੇ ਵਿੱਚ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤਾਂ ਅੱਜ ਦੇ ਦਿਨ ਵਿਰਾਸਤੀ ਕਾਫਲਾ ਕੱਢਿਆ ਜਾਂਦਾ ਹੈ faridkot ਦੇ ਵਿੱਚ, ਕਿਲ੍ਹਾ ਮੁਬਾਰਕ ਚੌਂਕ ਤੋਂ ਲੈ ਕੇ ਦਰਬਾਰਗੰਜ ਤੱਕ। ਪ੍ਰਸ਼ਾਸਨ ਸਾਰਾ ਹੁੰਦਾ, ਸਕੂਲ ਸਾਰੇ ਹੁੰਦੇ ਆ। ਵਿਰਾਸਤੀ ਕਾਫਲੇ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ। ਇਹਦੇ ਵਿੱਚ ਇੱਕ ਵਿਲੱਖਣ ਗੱਲ ਇਹ ਹੈ ਵੀ ਇਹ ਜਿੰਨੀਆਂ ਵੀ ਡਰੈਸਾਂ ਵਿਰਾਸਤੀ ਕਾਫਲੇ ਦੇ ਵਿੱਚ ਬੱਚੇ ਪਾ ਕੇ ਆਉਂਦੇ ਆ, ਉਹ faridkot ਦੇ ਰਾਜੇ ਦੀ ਹੱਟੀ ਦੇ ਇੱਕ ਜੋ ਓਨਰ ਹੈ ਉਹਨਾਂ ਵੱਲੋਂ ਇਹ ਦਿੱਤੀਆਂ ਜਾਂਦੀਆਂ। ਬੇਸ਼ੱਕ ਪੇਡ ਕੀਤੀਆਂ ਜਾਂਦੀਆਂ, ਪਰ ਵੰਨ ਸੋਨੀਆਂ ਇਹ ਡਰੈਸਾਂ ਜਿਹੜੀਆਂ ਤੁਸੀਂ ਦੇਖਦੇ ਹੋ ਇਹ faridkot ਦੇ ਵਿੱਚ ਹੀ ਮੌਜੂਦ ਹੈ। ਉਹਨਾਂ ਨਾਲ ਗੱਲ ਕਰਦੇ ਹਾਂ, ਦੁਕਾਨਦਾਰ ਦੇ ਜੋ ਓਨਰ। ਕੀ ਕਹਿਣਾ ਚਾਹੁੰਦੇ ਹੋ ਭੈਣ ਜੀ, ਇਹ ਡਰੈਸਾਂ ਸਾਰੀਆਂ ਤੁਹਾਡੇ ਵੱਲੋਂ ਦਿੱਤੀਆਂ ਜਾਂਦੀਆਂ?
ਹਾਂਜੀ, ਇਹ ਮੇਰੇ ਵੱਲੋਂ ਸਾਰੀਆਂ ਦਿੱਤੀਆਂ ਜਾਂਦੀਆਂ ਨੇ। ਮੈਨੂੰ ਇਹਨਾਂ ਚੀਜ਼ਾਂ ਦਾ ਸ਼ੌਂਕ ਸੀ ਕੰਮ ਕਰਨ ਦਾ, ਤਾਂ ਜੋ ਤੁਸੀਂ ਦੇਖ ਰਹੇ ਹੋ ਸਭ ਤਰ੍ਹਾਂ ਦੀਆਂ ਡਰੈਸਿਸ ਮੇਰੀ ਸ਼ੋਪ ਰਾਜੇ ਦੀ ਹੱਟੀ ਤੋਂ ਮਿਲਣਗੀਆਂ। ਕਿਸੇ ਵੀ ਤਰ੍ਹਾਂ ਦੀਆਂ ਸਟੇਜ ਪਰਫੋਰਮੈਂਸ ਲਈ ਡਰੈਸਿਸ ਤੁਹਾਨੂੰ ਚਾਹੀਦੀਆਂ ਹੋਣ, ਜਦੋਂ ਮਰਜ਼ੀ ਆਓ, ਸਭ ਤਰ੍ਹਾਂ ਦੀ ਵੈਰਾਈਟੀ ਪਾਓ, ਸਾਰੇ ਤਰ੍ਹਾਂ ਦੇ ਸਟੇਟਸ ਵਗੈਰਾ ਅਵੇਲੇਬਲ ਨੇ ਆਪਣੇ ਕੋਲ।
ਕਿਸੇ ਵੀ
ਇਹਦੇ ਵਿੱਚ ਕਈ ਵਾਰੀ ਭੰਗੜੇ ਦੀਆਂ ਡਰੈਸਾਂ ਆਉਂਦੀਆਂ ਜਾਂ ਕਈ ਵਾਰੀ ਯੂਪੀ ਤੋਂ, ਬਿਹਾਰ ਤੋਂ, ਮਹਾਰਾਸ਼ਟਰ ਦੇ ਉਹਨਾਂ ਦੇ ਕਲਚਰ ਨਾਲ ਸੰਬੰਧਿਤ ਹੁੰਦੀਆਂ। ਇਹ ਹਰ ਵਾਰੀ ਤੁਸੀਂ ਦਿੰਦੇ ਹੋ?
ਹਾਂਜੀ, ਸਭ ਤਰ੍ਹਾਂ ਦੀਆਂ ਹੁੰਦੀਆਂ ਨੇ ਆਪਣੇ ਕੋਲ, ਸਭ ਤਰ੍ਹਾਂ ਦੀਆਂ ਅਵੇਲੇਬਲ ਹੁੰਦੀਆਂ ਨੇ, ਜਿਹੜਾ ਜਦੋਂ ਮਰਜ਼ੀ ਲਵੇ। ਸਕੂਲਾਂ ਦੇ ਐਨੂਅਲ ਫੰਕਸ਼ਨਸ ਵੀ ਬਹੁਤ ਸਾਰੇ ਸਕੂਲ ਐਸੇ ਨੇ ਜਿਹੜੇ ਕਿ ਫੁੱਲ ਸਟਾਕ ਮੇਰੇ ਕੋਲੋਂ ਲੈ ਕੇ ਜਾਂਦੇ ਨੇ ਜੀ।
ਸਭ ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ ਇਹੀ ਡਰੈਸਾਂ ਦਿੰਦੇ?
ਤਕਰੀਬਨ ਅੱਠ ਤੋਂ ਦਸ ਸਾਲ ਹੋ ਚੁੱਕੇ ਆ ਮੈਨੂੰ ਇਹ ਕੰਮ ਕਰਦੇ ਨੂੰ, ਤਾਂ ਡੇ ਬਾਏ ਡੇ ਮੈਂ ਇੰਪਰੂਵ ਕਰ ਰਹੀ ਹਾਂ ਇਹਦੇ ਵਿੱਚ ਔਰ ਅੱਗੇ ਚੱਲ ਕੇ ਮੈਂ ਹੋਰ ਵੀ ਕਰਾਂਗੀ ਸ਼ਾਇਦ।
ਕੀ ਕਹਿਣਾ ਚਾਹੁੰਦੇ ਹੋ ਭਾਜੀ, ਇਹ ਜਿਹੜੀਆਂ ਡਰੈਸਾਂ ਇਹ ਕਿੱਥੋਂ ਪਰ ਬਣ ਕੇ ਤਿਆਰ ਹੁੰਦੀਆਂ? ਕੁਝ ਟਾਈਮ ਪਹਿਲਾਂ ਦਿੱਤੀਆਂ ਜਾਂਦੀਆਂ ਡਰੈਸਾਂ ਇਹ?
ਹਾਂਜੀ, ਅਸੀਂ ਸਕੂਲਾਂ ਤੋਂ ਆਰਡਰ ਲੈਂਦੇ ਜੀ। ਕਾਫੀ ਹੱਦ ਤੱਕ ਸਟਾਕ ਸਾਡੇ ਅੰਦਰ ਹੁੰਦਾ। ਸਾਡੇ ਕੋਲੇ ਅਲੱਗ-ਅਲੱਗ ਤਰ੍ਹਾਂ ਦੀਆਂ ਮਿਲਾ ਕੇ ਤਕਰੀਬਨ ਦਸ ਹਜ਼ਾਰ ਪਲੱਸ ਡਰੈਸਾਂ ਦਾ ਸਟਾਕ ਅੰਦਰ ਹੁੰਦਾ ਸਾਡੇ। ਕਿਸੇ ਵੀ ਸਟੇਟ ਦੀ ਡਰੈਸ ਲਓ, ਜਿਹੜੀ ਸਟੇਟ ਦੀ ਡਰੈਸ ਲਓ, ਉਸੇ ਸਟੇਟ ਦੀ ਮੈਚਿੰਗ ਜਿਊਲਰੀ ਨਾਲ ਦਿੰਦੇ ਆ, ਜਿੰਨੀ ਮਰਜ਼ੀ ਕੁਆਂਟੀਟੀ ਲਓ। ਆਸ-ਪਾਸ ਤਕਰੀਬਨ ਤਕਰੀਬਨ ਪੰਜਾਹ ਸੱਠ ਕਿਲੋਮੀਟਰ ਦੇ ਏਰੀਏ ਵਿੱਚ ਸਕੂਲਾਂ ਦੀ ਪਹਿਲੀ ਚੁਆਇਸ ਰਾਜੇ ਦੀ ਹੱਟੀ ਹੈ ਜੀ। ਐਨੂਅਲ ਫੰਕਸ਼ਨ ਜ਼ਿਆਦਾਤਰ ਸਕੂਲ ਸਾਡੇ ਕੋਲੋਂ ਡੇਟ ਲੈ ਕੇ ਰੱਖਦੇ ਆ ਵੀ ਜਦੋਂ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾ ਸਕੀਏ। ਬਹੁਤ ਖੁੱਲ੍ਹਾ ਡੁੱਲਾ ਸਟਾਕ ਰੱਖ ਕੇ ਚੱਲਦੇ ਆ ਤੇ ਬਹੁਤ ਡਰੈਸਾਂ। ਸਾਡਾ ਮਤਲਬ ਇਹ ਜਿਹੜਾ ਪ੍ਰੋਫੈਸ਼ਨ ਆ, ਇਹ ਸਾਡਾ ਬਿਜ਼ਨਸ ਨਹੀਂ, ਸਾਡੀ ਹੌਬੀ ਹੈ। ਅਸੀਂ ਇਸ ਕਰਕੇ ਜ਼ਿਆਦਾ ਇਹਦੇ ਅੰਦਰ ਤੱਕ ਜਾ ਰਹੇ ਹਾਂ। ਅਦਰਵਾਈਜ਼ ਬਿਜ਼ਨਸ ਹੋਵੇ ਤੇ ਆਪਾਂ ਇਸ ਨੂੰ ਬਿਜ਼ਨਸ ਤਰੀਕੇ ਨਾਲ ਚੱਲੀਏ, ਪਰ ਇਹ ਸਾਡਾ ਸ਼ੌਂਕ ਆ, ਅਸੀਂ ਇੱਥੇ ਫਿਰ ਪੂਰੀ ਦਿਲ ਜਾਨ ਲਗਾਉਂਦੇ ਹਾਂ।
ਕਿਹੜੇ ਕਿਹੜੇ ਸਕੂਲਾਂ ਦੇ, ਮਤਲਬ ਕਿਹੜੇ ਕਿਹੜੇ ਜੇ ਆਪਾਂ ਸੂਬਿਆਂ ਦੀ ਗੱਲ ਕਰ ਲਈਏ, ਉਹਨਾਂ ਦੇ ਕਲਚਰ ਨਾਲ ਸੰਬੰਧਿਤ ਡਰੈਸਾਂ ਤੁਹਾਡੇ ਕੋਲੇ ਜਿਹੜੀਆਂ ਹੁਣ ਇਸ ਟਾਈਮ ਵਿੱਚ ਆਈਆਂ ਵਿਰਾਸਤੀ ਕੰਮ?
ਇਸ ਵਿੱਚ ਸਾਡੇ ਕੋਲ ਅੱਜ ਪੰਜਾਬ, ਹਿਮਾਚਲ, ਹਰਿਆਣਾ,
ਮ- ਮੇਘਾਲਿਆ,
ਮੇਘਾਲਿਆ, ਆਂਧਰਾ ਪ੍ਰਦੇਸ਼, ਮੱਧ ਪ੍ਰਦੇਸ਼, ਮਹਾਰਾਸ਼ਟਰ, ਬੰਗਾਲੀ, ਤਕਰੀਬਨ ਚਾਰ ਸੂਬਿਆਂ ਦੀ ਹੋ ਰਹੀਆਂ ਤੇ ਸਾਰੀ ਮੈਚਿੰਗ ਜਿਊਲਰੀ ਨਾਲ ਸਾਡੀ ਹੈ ਸਾਰੀ।
ਬੰਗਾਲੀ।
ਪੂਰੇ ਦੇਸ਼ ਨੂੰ ਇੱਕ ਸੂਬੇ ਪੰਜਾਬ ਦੇ ਵਿੱਚ ਇਕੱਠਾ ਕਰਤਾ ਤੁਸੀਂ, ਪੂਰੇ ਦੇਸ਼ ਦੀਆਂ ਜੋ
ਬਾਬਾ ਫਰੀਦ ਜੀ ਦੀ ਕਿਰਪਾ ਜੀ, ਬਾਬਾ ਫਰੀਦ ਦੀ ਕਿਰਪਾ, ਉਹਨਾਂ ਦਾ ਆਸ਼ੀਰਵਾਦ ਆ, ਮਿਹਰ ਭਰਿਆ ਹੱਥ ਆ, faridkot ਸ਼ਹਿਰ ਦਾ ਸਾਥ ਆ ਤੇ ਉਹਦੇ ਨਾਲ ਅੱਗੇ ਵਧਦੇ ਜਾ ਰਹੇ ਆ ਜੀ। ਸਾਡਾ ਫਰਜ਼ ਆ।
ਪ੍ਰਸ਼ਾਸਨ ਦਾ ਕਿਹੋ ਜਿਹਾ ਸਹਿਯੋਗ ਰਹਿੰਦਾ?
ਨਹੀਂ, ਪ੍ਰਸ਼ਾਸਨ ਸਹਿਯੋਗ ਵਧੀਆ ਰਹਿੰਦਾ ਜੀ, ਸਭ ਕੋਆਪਰੇਟਿਵ ਤਰੀਕੇ ਨਾਲ ਚੱਲਦੇ ਆ ਤੇ ਪ੍ਰਸ਼ਾਸਨ ਤੋਂ ਵਧੀਆ ਗਵਰਨਮੈਂਟ ਜੋ ਚੱਲ ਰਹੀ ਹੈ ਜੀ।
ਹੋਰ ਫਰੀਦਕੋਟੀਆਂ ਨੂੰ ਜਾਂ ਪੰਜਾਬ ਵਾਸੀਆਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਆਗਮਨ ਪੁਰਬ ਨੂੰ ਲੈ ਕੇ?
ਬਾਬਾ ਫਰੀਦ ਜੀ ਦਾ ਆਗਮਨ ਪੁਰਬ ਹੈ ਜੀ। ਅਸੀਂ ਤਾਂ ਇਹ ਚਾਹਾਂਗੇ ਤੁਸੀਂ ਜਿੱਥੇ ਵੀ ਬੈਠੇ ਹੋ, ਇੱਕ ਵਾਰ ਇੱਕੀ, ਬਾਈ, ਤੇਈ ਤਰੀਕ ਨੂੰ ਸਾਡੇ faridkot ਬਾਬਾ ਫਰੀਦ ਜੀ ਦੇ ਦਰਸ਼ਨ ਕਰਨ ਆਓ, ਮੇਲੇ ਦਾ ਆਨੰਦ ਮਾਣੋ ਤੇ ਸਾਨੂੰ ਮਿਲ ਕੇ ਜਾਓ ਤਾਂ ਕਿ ਅਸੀਂ ਵੀ ਤੁਹਾਨੂੰ ਆਪਦੀਆਂ ਸਭ ਤਰ੍ਹਾਂ ਦੀਆਂ ਡਰੈਸਾਂ ਵਿਖਾ ਸਕੀਏ ਤੇ ਖੂਬ ਮੇਲੇ ਦਾ ਇੰਜੋਏ ਕਰੋ। ਧੰਨ ਧੰਨ ਬਾਬਾ ਸ਼ੇਖ ਫਰੀਦ ਜੀ।
ਬਹੁਤ ਬਹੁਤ ਸ਼ੁਕਰੀਆ। ਇਹ ਸੀ ਬਿੱਟੂ ਦੀ ਹੱਟੀ ਦੇ ਜੋ ਓਨਰਸ ਆਪਣੇ ਨਾਲ ਸੀਗੇ ਨਾਲ।